ਜਾ ਰਿਹਾ। ਪਾਣੀ ਦੀਆਂ ਬੁਛਾੜਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਨੇ ਕਿਸਾਨਾਂ ਦੇ ਉੱਤੇ ਮਾਰੀਆਂ ਜਾ ਰਹੀਆਂ। ਲਗਾਤਾਰ ਪਿਛਲੇ ਪੰਦਰਾਂ ਵੀਹ ਮਿੰਟ ਤੋਂ ਇਸੇ ਤਰੀਕੇ ਦੇ ਨਾਲ ਜੋ ਕਾਰਵਾਈ ਕੀਤੀ ਜਾ ਰਹੀ ਆ।
ਕਿਸਾਨ ਪੈਦਲ ਆ ਜਾਣ, ਜੇ ਅੱਜ ਪੈਦਲ ਆ ਰਹੇ ਆ, ਕੀ ਸ਼ਰਤ ਆ, ਕੀ ਕਾਰਨ ਹੈ ਜਿਹਦਾ ਕਰਕੇ ਅਠਾਰਾਂ ਤਰੀਕ ਕਹਿ ਰਹੇ ਆ? ਵੀ ਸਾਨੂੰ ਸਾਨੂੰ ਕੋਈ ਕੋਈ ਲੌਜੀਕ ਦੱਸ ਦੇਣ, ਕੋਈ ਰੀਜ਼ਨ ਦੇ ਦੇਣ ਤੇ ਅਸੀਂ ਅਠਾਰਾਂ ਤਰੀਕ ਤੱਕ ਸੋਚੀਏ ਤੇ ਸਰਕਾਰ ਉਹਦੇ ਵਾਸਤੇ ਕੋਈ ਫੈਸਲਾ ਕਰ ਲੂ, ਸਰਕਾਰ ਨੋਟੀਫਿਕੇਸ਼ਨ ਜਾਰੀ ਕਰ ਦੂਗੀ ਅਠਾਰਾਂ ਤਰੀਕ ਤੱਕ, ਅਸੀਂ ਇੱਥੇ ਬੈਠਾਂਗੇ, ਅਸੀਂ ਇੱਥੋਂ ਵਾਪਸ ਚੱਲ ਜਾਵਾਂਗੇ। ਸਾਡਾ ਕੋਈ ਦਿੱਲੀ ਜਾਣਾ ਸਾਡੇ ਲਈ ਕੋਈ ਅੜਕ ਦਾ ਸਵਾਲ ਨਹੀਂ ਹੈ। ਦਿੱਲੀ ਜਾਣਾ ਸਾਡੇ ਵਾਸਤੇ ਇਸ ਕਰਕੇ ਹੈ ਕਿ ਅਸੀਂ ਦੁਨੀਆ ਤੱਕ ਆਪਣੀ
ਪਾਣੀ ਦੀਆਂ ਬੁਛਾੜਾਂ ਜਿੰਨੀਆਂ ਮਰਜ਼ੀ ਮਾਰ ਲਓ, ਅਸੀਂ ਰੁਕਣ ਵਾਲੇ ਨਹੀਂ ਆ, ਡਰਨ ਵਾਲੇ ਨਹੀਂ ਆ। ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ। ਗੱਲਬਾਤ ਕਰਦੇ ਹਾਂ ਬਾਈ ਜੀ, ਪਾਣੀ ਦੀਆਂ ਬੁਛਾੜਾਂ ਨਾਲ ਹੰਝੂ ਗੈਸ ਦੇ ਗੋਲੇ।
ਹੰਝੂ ਗੈਸ ਵੇਖੋ ਜੀ, ਪਾਣੀ ਦੀਆਂ ਬੁਛਾੜਾਂ ਵੀ ਆ, ਬਾਕੀ ਪਾਣੀ ਦੀ ਬੁਛਾੜ ਦੀ ਮੇਨ ਇੱਥੇ ਦਿੱਕਤ ਇਹ ਆ ਕਿ ਗੰਦੇ ਪਾਣੀ ਦੀਆਂ ਪਾਣੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ, ਜਿਹੜਾ ਨਾਲਿਆਂ ਦਾ ਪਾਣੀ, ਗੰਦੇ ਨਾਲਿਆਂ ਦਾ ਪਾਣੀ ਆ, ਉਹਦੀਆਂ ਬੁਛਾੜਾਂ ਮਾਰੀ ਜਾ ਰਹੀਆਂ, ਜੋ ਕਿ ਬਿਲਕੁਲ ਜਿਹੜਾ ਹੈਗਾ ਇਨਸਾਨੀ ਹੱਕਾਂ ਦਾ ਘਾਣ ਆ। ਤੇ ਲੋਕਾਂ ਦੇ ਇੱਥੇ ਜੋ ਜਿਹੜੇ ਲੋਕ ਆਏ ਆ, ਦੇਖੋ ਸਾਰੇ ਸਾਰੇ ਸੋਹਣੇ ਸਰਦਾਰ, ਸਾਰੇ ਅੰਮ੍ਰਿਤਧਾਰੀ ਲੋਕ ਹੈ ਜਿੰਨੇ ਵਿੱਚ ਸਾਡੇ ਇੱਥੇ ਗਈ, ਉਹਨਾਂ ਦੇ ਉੱਤੇ ਤੁਸੀਂ ਨਾਲੇ ਦੇ ਪਾਣੀ ਦੀ ਬੁਛਾੜਾਂ ਮਾਰ ਰਹੇ ਜੇ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਸਰਕਾਰ ਨੂੰ।
ਬਿਲਕੁਲ, ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਅੱਗੇ ਵੱਲ ਵਧੇ ਹੋਏ ਨੇ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਜਾ ਰਹੀਆਂ ਨੇ, ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ, ਪਰ ਕਿਸਾਨਾਂ ਦੇ ਜਿਹੜੇ ਹੌਸਲੇ ਨੇ ਉਹ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਤਾਂ ਬੇਸ਼ੱਕ ਪਾਣੀ ਦੀਆਂ ਬੁਛਾੜਾਂ, ਬੇਸ਼ੱਕ ਹੰਝੂ ਗੈਸ ਦੇ ਗੋਲੇ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਡਟੇ ਹੋਏ ਨੇ। ਪਰ ਬੇਸ਼ੱਕ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ, ਕਿਸਾਨ ਡਟੇ ਹੋਏ ਨੇ। ਅੱਜ ਪਹਿਲਾਂ ਤੋਂ ਹੀ ਅਸੀਂ ਸੰਕੇਤ ਦੇ ਦਿੱਤੇ ਸੀ, ਪਹਿਲਾਂ ਤੋਂ ਹੀ ਇਹ ਸੰਕੇਤ ਦਿੱਤੇ ਸੀ ਕਿ ਅੱਜ ਜਿਹੜੀ ਜ਼ਿਆਦਾ ਕਾਰਵਾਈ ਹੋ ਸਕਦੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੀਆਂ ਜਾਲੀਆਂ ਪਹਿਲਾਂ ਸਿੰਗਲ ਸੀ, ਫਿਰ ਡਬਲ ਕਰ ਲਈਆਂ ਗਈਆਂ ਸੀ, ਉਸ ਤੋਂ ਬਾਅਦ ਇਹ ਸੰਕੇਤ ਪਹਿਲਾਂ ਦੇ ਦਿੱਤੇ ਸੀ, ਇਹ ਸੰਕੇਤ ਨਜ਼ਰ ਆ ਰਹੇ ਸੀ ਕਿ ਆਪਣੇ ਵੱਲੋਂ ਪ੍ਰਸ਼ਾਸਨ ਦੀਆਂ ਅੱਜ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਸੀ। ਅੱਜ ਛੇ ਤੇ ਅੱਠ ਦਸੰਬਰ ਦੇ ਨਾਲੋਂ ਵੱਡੀ ਕਾਰਵਾਈ ਹੋ ਸਕਦੀ ਹੈ, ਇਹ ਅਸੀਂ ਪਹਿਲਾਂ ਹੀ ਸੰਕੇਤ ਦਿੱਤੇ ਸੀ, ਉਹ ਪਹਿਲਾਂ ਹੀ ਸੰਕੇਤ ਦਿੱਤੇ ਗਏ ਸੀ, ਤਾਂ ਅੱਜ ਉਹੀ ਗੱਲ ਹੋਈ। ਤਾਂ ਪਰ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਫਿਰ ਤੋਂ ਕੋਸ਼ਿਸ਼ਾਂ ਜਿਹੜੀਆਂ ਉਧਰੋਂ ਪਾਣੀ ਦੀਆਂ ਬੁਛਾੜਾਂ ਮਾਰਦੀਆਂ, ਤਾਂ ਪਾਣੀ ਦੀਆਂ ਜਿਹੜਾ ਪਾਣੀ ਦੀ ਬੁਛਾੜ ਦਾ ਜਿਹੜਾ ਆ ਉਹ ਪਾਣੀ ਕਿੱਥੇ ਤੱਕ ਜਾ ਰਿਹਾ, ਤਾਂ ਉੱਥੇ ਤੱਕ ਕਿਸਾਨ ਡਟੇ ਹੋਏ ਨੇ। ਕੋਸ਼ਿਸ਼ਾਂ ਨੇ ਜਿਹੜੀਆਂ ਇਹ ਦੇਖ ਸਕਦੇ ਹੋ ਤੁਸੀਂ, ਪੱਗਾਂ ਤੱਕ ਗਿੱਲੀਆਂ ਕਰ ਦਿੱਤੀਆਂ। ਬਾਈ ਜੀ, ਗੰਦਾ ਪਾਣੀ, ਸਰਦਾਰੀ ਤੁਹਾਡੀ ਕਾਇਮ ਆ, ਪਰ ਫਿਰ ਵੀ ਗੰਦਾ ਪਾਣੀ ਮਾਰਿਆ ਜਾ ਰਿਹਾ।
ਸਾਨੂੰ ਪਹਿਲੋਂ ਅੰਨਦਾਤਾ ਕਿਹਾ ਜਾਂਦਾ ਸੀ, ਹੁਣ ਸਾਡੀ ਸਰਕਾਰ ਕਿਹਦੀ ਗੋਲੀਆਂ ਚਲਾਉਂਦੀ, ਕਿਹਦੀ ਗੰਦਾ ਪਾਣੀ ਸੁੱਟਦੀ ਹੈ। ਇਹ ਸਰਕਾਰ ਦੀ ਬਦਨੀਤੀ ਹੈ। ਇਹ ਬੈਠ ਕੇ ਵੀ ਟੇਬਲ ਤੇ ਗੱਲਬਾਤ ਹੋ ਸਕਦੀ ਹੈ, ਪਰ ਅਸੀਂ ਨੌਂ ਮਹੀਨੇ ਤੋਂ ਸਨ ਬੈਠੇ ਹੋਏ। ਸਰਕਾਰ ਦੀ ਇਹ ਬਦਨੀਤੀ, ਸਰਕਾਰ ਨੰਗੀ ਹੋ ਰਹੀ ਹੈ।
ਬਾਈ ਜੀ, ਪੱਗਾਂ ਗਿੱਲੀਆਂ ਕਰਤੀਆਂ, ਪੱਗਾਂ ਗਿੱਲੀਆਂ ਕਰਤੀਆਂ ਗੰਦਾ ਪਾਣੀ ਮਾਰ ਮਾਰ ਕੇ।
ਹਾਂ, ਸਰਕਾਰ ਤੁਹਾਡੇ ਸਾਹਮਣੇ ਪਹਿਲਾਂ ਪੈਦਲ ਕਹਿ ਰਹੀ ਸੀ ਪੈਦਲ ਜਾ ਰਹੇ ਹਾਂ, ਹੁਣ ਸਾਨੂੰ ਪੈਦਲ ਨਹੀਂ ਜਾ ਦਿੱਤਾ ਜਾ ਰਿਹਾ। ਕਹਿੰਦੇ ਤੁਹਾਡੇ ਕੋਲ ਮਨਜ਼ੂਰੀ ਨਹੀਂ। ਸਾਡੇ ਕੋਲੇ ਆਪਦੇ ਦੇਸ਼ 'ਚ ਜਾਣ ਲਈ ਕਿਹੜੀ ਮਨਜ਼ੂਰੀ ਮਨਜ਼ੂਰੀ ਦੀ ਲੋੜ ਹੈ? ਆ ਮੈਂ ਮਾੜਾ।
ਬਿਲਕੁਲ ਬਿਲਕੁਲ, ਪਾਣੀ ਦੀਆਂ ਬੁਛਾੜਾਂ ਜਿਹੜੀਆਂ ਬਹੁਤ ਦੂਰ ਤੱਕ ਪਹੁੰਚ ਰਹੀਆਂ ਨੇ। ਪਾਣੀ ਬਿਲਕੁਲ ਅੱਗੇ ਤੱਕ ਪਹੁੰਚ ਚੁੱਕਿਆ, ਪਾਣੀ ਬਹੁਤ ਦੂਰ ਤੱਕ ਪਹੁੰਚ ਚੁੱਕਿਆ ਆ। ਪਾਣੀ ਦੀਆਂ ਬੁਛਾੜਾਂ ਲਗਾਤਾਰ ਅੱਗੇ ਵੱਲ ਦੂਰ ਤੱਕ ਮਾਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਖੰਦੇੜਿਆ ਜਾ ਰਿਹਾ। ਤਾਂ ਅੱਜ ਪਹਿਲਾਂ ਸੰਕੇਤ ਦਿੱਤੇ ਸੀ ਕਿ ਇਹ ਵੱਡੀ ਕੋਈ ਕਾਰਵਾਈ ਹੋ ਸਕਦੀ ਹੈ। ਇਹ ਤਸਵੀਰ ਨਜ਼ਰ ਆ ਰਹੀ ਹੈ ਤੁਹਾਨੂੰ ਸਾਰਾ ਜਿਹੜਾ ਆ ਕਿੱਥੇ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੁਹਾਨੂੰ। ਇਹ ਪਾਣੀ ਕੋਈ ਕਿਸੇ ਹੋਰ ਦੇ ਵੱਲੋਂ ਨਹੀਂ ਸੁੱਟਿਆ ਗਿਆ, ਬਲਕਿ ਜੋ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਹ ਪਾਣੀ ਸੁੱਟਿਆ ਗਿਆ ਆ ਸਾਰੇ ਕਿਸਾਨਾਂ। ਹੰਝੂ ਗੈਸ ਦੇ ਗੋਲੇ ਪਾਣੀ ਦੀਆਂ ਬੁਛਾੜਾਂ ਦੇ ਨਾਲ, ਹੰਝੂ ਗੈਸ ਦੇ ਗੋਲੇ ਨਾਲ ਦੀ ਨਾਲ। ਤੁਸੀਂ ਸੁਣੀਆਂ ਧਮਾਕੇ ਦੀ ਆਵਾਜ਼ ਕਿੰਨੀ ਹੋਈ ਹੈ। ਬਲਾਸਟ ਕੀਤਾ ਗਿਆ, ਬਲਾਸਟ ਕੀਤਾ ਗਿਆ, ਉੱਪਰ ਤੱਕ ਅਸਮਾਨ ਤੱਕ ਦੇਖ ਸਕਦੇ ਹੋ ਧੂਆਂ ਧਾਰ ਹੁੰਦਾ ਹੋਇਆ, ਅਸਮਾਨ ਤੱਕ ਧੂਆਂ ਇਸ ਦਾ ਜਿਹੜਾ ਕਿਸ ਤਰੀਕੇ ਦੇ ਨਾਲ ਬਲਾਸਟ ਜਿਹੜੇ ਨੇ ਕੀਤੇ ਜਾ ਰਹੇ ਨੇ, ਬਲਾਸਟ ਕੀਤੇ ਜਾ ਰਹੇ ਨੇ। ਫਿਰ ਤੋਂ ਗੋਲੇ, ਹੰਝੂ ਗੈਸ ਦੇ ਗੋਲੇ ਜਿਹੜੇ ਨੇ ਲਗਾਤਾਰ ਸੁੱਟੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਸ਼ੰਭੂ ਬਾਰਡਰ ਦੇ ਅੱਜ ਦੇ ਹਾਲਾਤ, ਚੌਦਾਂ ਤਰੀਕ ਦੇ ਹਾਲਾਤ ਨੇ ਇਹ ਜਿਹੜੇ ਅੱਜ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਨੇ, ਗੋਲੇ ਸੁੱਟੇ ਜਾ ਰਹੇ ਨੇ, ਬਲਾਸਟ ਕੀਤਾ ਜਾ ਰਿਹਾ। ਇਹ ਮਾਹੌਲ ਹੈ ਅੱਜ, ਇਹ ਮਾਹੌਲ। ਤਾਂ ਕਿਸਾਨ ਜ਼ਖਮੀ ਹੋਏ ਨੇ, ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ, ਇਸ ਦੇ ਵਿੱਚ ਫੱਟੜ ਹੋਇਆ ਕਿਸਾਨ ਦੇਖ ਸਕਦੇ ਹੋ, ਆਏ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਨਜ਼ਰ ਆਇਆ। ਇਸ ਨੌਜਵਾਨ ਦੇ ਜਿਹੜਾ ਆ ਗੋਲਾ ਲੱਗਿਆ ਤਾਂ ਇਹ ਨੌਜਵਾਨ ਜਿਹੜਾ ਫੱਟੜ ਹੋਇਆ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਨੌਜਵਾਨ ਜਿਹੜਾ ਆ ਫੱਟੜ ਹੋ ਚੁੱਕਿਆ। ਵਾਹਿਗੁਰੂ ਮਿਹਰ ਕਰੇ ਇਹਨਾਂ ਨੌਜਵਾਨਾਂ ਦੇ ਉੱਤੇ ਜੋ ਤਸ਼ੱਦਦ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੇ ਅੱਜ ਹਾਲਾਤ। ਐਂਬੂਲੈਂਸ ਦੇ ਵਿੱਚ ਇਸ ਨੌਜਵਾਨ ਨੂੰ ਲੈ ਕੇ ਜਾਇਆ ਜਾ ਰਿਹਾ, ਐਂਬੂਲੈਂਸਾਂ ਤਿਆਰ ਨੇ। ਤਾਂ ਅੱਜ ਫੇਰ ਸਰਕਾਰ ਦਾ ਉਹੀ ਚਿਹਰਾ, ਉਹੀ ਪ੍ਰਸ਼ਾਸਨ ਦਾ ਚਿਹਰਾ ਜਿਹੜਾ ਆ ਨੰਗਾ ਹੋ ਚੁੱਕਿਆ। ਤਾਂ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਰਹੇ ਨੇ। ਅੱਜ ਫੇਰ ਤੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ। ਲਗਾਤਾਰ ਤੁਹਾਨੂੰ ਤਸਵੀਰਾਂ ਸ਼ੰਭੂ ਮੋਰਚੇ ਦੀਆਂ ਤਸਵੀਰਾਂ ਨੇ, ਅੱਜ ਫੇਰ ਉਹੀ ਹਾਲਾਤ ਨੇ। ਅੱਗੇ ਵੱਲ ਦੀਆਂ ਤਸਵੀਰਾਂ, ਬਹੁਤ ਦੂਰ ਤੱਕ ਜਿਹੜੇ ਕਿਸਾਨ ਵਾਪਸ ਆ ਚੁੱਕੇ ਨੇ, ਪਰ ਫਿਰ ਵੀ ਹੌਸਲੇ ਜਿਹੜੇ ਨੇ ਕਈ ਕਿਸਾਨਾਂ ਦੇ ਉਸੇ ਤਰੀਕੇ ਦੇ ਨਾਲ ਹੌਸਲੇ ਬੁਲੰਦ ਨੇ, ਅੱਗੇ ਜਾ ਰਹੇ ਨੇ ਕਿਸਾਨ, ਉਹਨਾਂ ਦਾ ਮੁਕਾਬਲਾ ਜਿਹੜਾ ਆ ਕੀਤਾ ਜਾ ਰਿਹਾ। ਹਾਲਾਂਕਿ ਅੱਜ ਕੋਈ ਟਰੈਕਟਰ ਨਹੀਂ ਹੈ, ਕੋਈ ਮਸ਼ੀਨਾਂ ਨਹੀਂ ਹੈ, ਪਰ ਪੈਦਲ ਕਿਸਾਨਾਂ ਦਾ ਜੱਥਾ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕਰਦਾ। ਉਸ ਵੇਲੇ ਕਿਸਾਨਾਂ ਦੇ ਉੱਤੇ ਇਸ ਤਰੀਕੇ ਦਾ ਤਸ਼ੱਦਦ ਦੇਖਣ ਨੂੰ ਮਿਲਦਾ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ, ਹੰਝੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਬਲਾਸਟ ਕੀਤੇ ਜਾਂਦੇ ਨੇ, ਕਿਸਾਨ ਜ਼ਖਮੀ ਵੀ ਹੋਏ ਨੇ। ਤਾਂ ਹੋਰ ਵੀ ਇਸ ਮਾਮਲੇ ਦੇ ਵਿੱਚ ਸ਼ੰਭੂ ਬਾਰਡਰ ਤੋਂ ਜਿਹੜੀਆਂ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਲਗਾਤਾਰ ਕਰਾਂਗੇ। ਹਾਂ, ਹੰਝੂ ਗੈਸ ਦੇ ਗੋਲਿਆਂ ਦਾ ਜਿਹੜਾ ਅਸਰ ਕਾਫੀ ਜ਼ਿਆਦਾ ਆ। ਤਾਂ ਫਿਰ ਤੋਂ ਹੰਝੂ ਗੈਸ ਦੇ ਗੋਲਿਆਂ ਦੇ ਨਾਲ ਪਾਣੀ ਦੀਆਂ ਬੁਛਾੜਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ। ਨਾਲ ਦੀ ਨਾਲ
ਸਪਰੇਅ ਪਾਈ ਜਾ ਰਹੀ ਹੈ।
ਹੰਝੂ ਗੈਸ ਦੇ ਗੋਲਿਆਂ ਦਾ ਜਿਹੜਾ ਅਸਰ ਕਾਫੀ ਜ਼ਿਆਦਾ ਆ। ਤਾਂ ਫਿਰ ਤੋਂ ਹੰਝੂ ਗੈਸ ਦੇ ਗੋਲਿਆਂ ਦੇ ਨਾਲ ਪਾਣੀ ਦੀਆਂ ਬੁਛਾੜਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ। ਨਾਲ ਦੀ ਨਾਲ
ਸਪਰੇਅ ਪਾਈ ਜਾ ਰਹੀ ਹੈ।
ਤਾਂ ਇਹ ਮਾਹੌਲ ਜਿਹੜਾ ਤਾਂ ਖਦੇੜਨ ਦੀ ਕੋਸ਼ਿਸ਼ ਕਿਸਾਨਾਂ ਨੂੰ, ਪਰ ਕਿਸਾਨ ਜਿਹੜੇ ਨੇ ਡਟੇ ਹੋਏ ਨੇ, ਜੋ ਸੰਗਲ ਪਾਇਆ ਹੋਇਆ, ਰੱਸਾ ਪਾਇਆ ਹੋਇਆ, ਜਾਲ ਖਿੱਚਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਪਰ ਇੱਥੇ
ਦੱਸੋ ਵੀ ਦੁਨੀਆ ਦਾ ਕੀ ਹੋ ਸਕਦਾ? ਮੈਂ ਵਲੰਟੀਅਰਾਂ ਨੂੰ ਬੇਨਤੀ ਕਰਾਂਗਾ, ਇੱਕ ਥਾਂ ਤੇ ਜਮਾਵੜਾ ਨਾ ਲਾਉਣ, ਉਹ ਵੱਖਰੇ ਵੱਖਰੇ ਹੋ ਕੇ ਖੜਨ।
ਤੇ ਇਹ ਨਜ਼ਰ ਆ ਰਹੀਆਂ ਤਸਵੀਰਾਂ ਤੁਹਾਨੂੰ ਕਿਸ ਤਰੀਕੇ ਦਾ ਮਾਹੌਲ ਜਿਹੜਾ ਆ।
ਬਲਵੰਤ ਮਹਾਰਾਜ ਜੀ ਚਮਕੌਰ।
ਤਸਵੀਰਾਂ ਜਿਹੜੀਆਂ ਨੇ ਦੂਜੇ ਪਾਸੇ ਜੋ ਕਿਸਾਨ ਖੜੇ ਸੀ ਉਹਨਾਂ ਦੇ ਉੱਤੇ ਵੀ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ। ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਕਿਸਾਨ ਖੜੇ ਨੇ। ਹਾਲਾਂਕਿ ਇਹ ਕਿਸਾਨ ਕੋਈ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਸੀ ਕਰ ਰਹੇ, ਹਾਲਾਂਕਿ ਇਹ ਕਿਸਾਨ ਕੋਈ ਅਜਿਹਾ ਹੱਲਾ ਗੁੱਲਾ ਨਹੀਂ ਸੀ ਕਰ ਰਹੇ, ਪਰ ਇਸ ਤਰੀਕੇ ਦੇ ਨਾਲ ਖੜੇ ਖੜੋਤੇ ਕਿਸਾਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਮਾਰੇ ਜਾ ਰਹੇ ਨੇ। ਤਾਂ ਤਸਵੀਰਾਂ ਨਜ਼ਰ ਆ ਰਹੀਆਂ ਫਿਰ ਤੋਂ ਕਿਸਾਨਾਂ ਨੂੰ ਖਦੇੜਨ ਦੀ, ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਭਾਈ ਸਾਹਿਬ ਕਿਸ ਤਰੀਕੇ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲਿਆਂ ਤੋਂ ਬਾਅਦ ਤਾਂ ਇਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਤੁਹਾਨੂੰ ਕਿਸ ਤਰੀਕੇ ਦੇ ਨਾਲ ਧੂੰਆਂ ਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ ਮੀਡੀਆ ਪਰਸਨਾਂ ਦੇ ਉੱਤੇ ਵੀ, ਤਾਂ ਕੋਈ ਵੀ ਲਿਹਾਜ਼ ਕਿਸੇ ਦੀ ਨਹੀਂ ਆ। ਜਿਹੜੇ ਕਿਸਾਨ ਅੱਗੇ ਗਏ ਨੇ ਤਾਂ ਉਹਨਾਂ ਦੇ ਉੱਤੇ ਵੀ, ਜੋ ਮੀਡੀਆ ਵਾਲੇ ਨੇ ਉਹਨਾਂ ਦੇ ਉੱਤੇ ਵੀ ਇਸ ਤਰੀਕੇ ਦਾ ਤਸ਼ੱਦਦ ਜਿਹੜਾ ਆ ਹਰਿਆਣਾ ਦੀ ਸਰਕਾਰ ਦੇ ਵੱਲੋਂ, ਹਰਿਆਣਾ ਦੇ।